ਜਦੋਂ ਸੀਡੀ ਦਾ ਜ਼ਮਾਨਾ ਸੀ, ਆ ਗਈ ਉਹ ਫਿਲਮ, ਹੈ ਨਾ, ਲੋਕਾਂ ਦੇ ਘਰਾਂ 'ਚ ਪਹੁੰਚ ਗਈ ਉਹ ਸੀਡੀ। ਉਹ ਤੋਂ ਬਾਅਦ ਤਾਂ ਫਿਰ ਕਈ ਲੋਕਾਂ ਨੇ ਤਾਂ ਮੈਨੂੰ ਇਹ, ਲੋਕਾਂ ਨੇ ਨਹੀਂ, ਮੇਰੇ ਆਪਣੇ ਬੰਦਿਆਂ ਨੇ ਵੀ, ਆਪਣੇ ਰਿਸ਼ਤੇਦਾਰਾਂ ਨੇ ਵੀ ਇਹ ਕਿਹਾ ਵੀ ਇਹ ਕੀ ਕੰਜਰਖਾਨਾ ਕਰਦੀ ਐ ਤੂੰ, ਸਾਨੂੰ ਲੋਕਾਂ ਨੇ ਇਹ ਕਹਿਤਾ ਵੀ ਤੁਹਾਡੀ ਕੁੜੀ ਆਹ ਕਰਦੀ ਫਿਰਦੀ ਐ।
ਅੱਛਾ।
ਹਾਂ, ਉਹ ਮਤਲਬ ਪ੍ਰਾਊਡ ਫੀਲ ਕਰਨ ਦੀ ਬਜਾਏ ਉਹ ਤਾਂ ਮਤਲਬ ਮੇਰੇ ਨਾਲ ਬੋਲਣਾ ਹੀ ਬੰਦ ਕਰ ਗਏ।
ਤੁਹਾਡੇ ਆਪਣੇ?
ਹਾਂ, ਬੋਲਣਾ ਹੀ ਬੰਦ ਕਰ ਗਏ, ਮੇਰੇ ਨਾਲ ਬੁਲਾਉਣਾ ਹੀ ਬੰਦ ਕਰ ਗਏ, ਕਹਿੰਦੇ ਸਾਡੇ ਨਹੀਂ ਵੜਨਾ ਆ ਕੇ।
ਇਹ ਕੀ ਕਾਰਨ? ਲੋਕ ਤਾਂ ਤੁਹਾਨੂੰ ਇੰਨਾ ਪਿਆਰ ਕਰਨ ਲੱਗੇ ਸੀ ਉਹ ਫੈਮਲੀਆਂ ਤੋਂ।
ਹਾਂ, ਪਰ ਘਰ ਦੇ ਨਹੀਂ ਸੀ ਕਰਦੇ।
ਆਪਣੇ ਨਹੀਂ ਸੀ ਕਰਦੇ।
ਆਪਣੇ ਨਹੀਂ ਸੀ ਕਰਦੇ।
ਫਿਰ ਤੁਸੀਂ ਕੀ ਆਖਿਆ ਉਸ ਵਕਤ ਜਦੋਂ
ਮੈਂ ਤਾਂ ਉਹਨਾਂ ਨੂੰ ਛੱਡਤਾ ਫਿਰ। ਮੈਂ ਕਿਹਾ ਦੇਖੋ, ਮੈਨੂੰ ਜੇ ਪਲੇਟਫਾਰਮ ਮਿਲਿਆ ਹੈ, ਕਹਿੰਦੇ ਹੁੰਦੇ ਨੇ ਕਲਾ ਹਰੇਕ ਬੰਦੇ ਦੇ ਵਿੱਚ ਹੈ, ਇੱਕ ਜ਼ਿੰਦਗੀ ਜਿਉਣਾ ਵੀ ਇੱਕ ਕਲਾ ਹੈ। ਜੇ ਮੈਨੂੰ ਆਪਣੀ ਉਸ ਖੇਤਰ ਦੇ ਵਿੱਚ ਆਉਣ ਦਾ ਮੈਨੂੰ ਮੌਕਾ ਮਿਲਿਆ, ਮੈਨੂੰ ਪਲੇਟਫਾਰਮ ਬਖਸ਼ਿਆ ਪ੍ਰਮਾਤਮਾ ਨੇ, ਤਾਂ ਮੈਂ ਹੁਣ ਪਿੱਛੇ ਨਹੀਂ ਹਟਣਾ, ਕਿਉਂਕਿ ਮੇਰੇ ਹਸਬੈਂਡ ਦੀ ਤੇ ਮੇਰੇ ਬੱਚਿਆਂ ਦੀ ਸਪੋਰਟ ਮੇਰੇ ਨਾਲ ਹੈ। ਹੁਣ ਮੈਂ ਕਿਉਂ ਛੱਡਾਂ ਇਸ ਚੀਜ਼ ਨੂੰ? ਮੈਂ ਬਸ ਆਪਣਾ ਹੌਸਲਾ ਰੱਖਿਆ ਵੀ ਮਨਾ ਚੱਲ ਹੁਣ ਇੱਧਰ ਨੂੰ, ਤੈਨੂੰ ਪਰਮਾਤਮਾ ਨੇ ਇੱਧਰ ਨੂੰ ਤੋਰਿਆ।